ਆਪਾਂ ਖੜੇ ਅੱਜ ਦਸ਼ਮੇਸ਼ ਐਗਰੀਕਲਚਰ ਵਰਕਸ ਪਿੰਡ ਢੱਡੇ ਵਿਖੇ ਤੇ ਬਾਈ ਨੂੰ ਤੁਹਾਨੂੰ ਮਿਲਾਉਣੇ ਆ ਜਿਹੜਾ ਲੋਡਰ ਬਣਾਉਂਦਾ ਹੈ। ਹਾਂ ਵੀ ਗੁਰਜੰਟ ਸਿੰਘ, ਹੁਣ ਸਾਨੂੰ ਦੱਸ ਵੀ ਕਿਵੇਂ ਇਹ ਕਿੰਨੇ ਚਿਰ ਚ ਤਿਆਰ ਕਰ ਦਿੰਦੇ ਹੋ, ਕਿੰਨੇ ਚ ਬਣਾਉਂਦੇ ਹੋ? ਠੀਕ ਹੈ।
ਤਕਰੀਬਨ ਅਸੀਂ ਮੱਲਾ ਹਫ਼ਤੇ 'ਚ ਤਿਆਰ ਕਰ ਦਿੰਦੇ ਜੀ।
ਅੱਛਾ, ਹਫ਼ਤੇ ਚ।
ਹਾਂਜੀ ਹਾਂਜੀ।
ਤੇ ਤੁਹਾਡੇ ਕੋਲ ਕਿੰਨਾ ਕਾ ਮਤਲਬ ਕਿ ਜਦੋਂ ਵੀ ਬੰਦਾ ਆ ਜਾਏਗਾ, ਬੁਕਿੰਗ ਕਰਾਉਣੀ ਪੈਂਦੀ ਹੈ ਪਹਿਲਾਂ?
ਕਰਵਾਉਣੀ ਪੈਂਦੀ ਹੈ।
ਅੱਛਾ, ਤੇ ਇਹ ਕਿਹੜੇ ਕਿਹੜੇ ਸਾਈਜ਼ ਦੇ ਬਣਾਉਣੇ ਤੁਸੀਂ?
ਇਹ ਮੰਨ ਲਾ ਹੁੰਦੇ ਸਾਡੇ ਕੋਲ ਪੰਜ ਛੇ ਪ੍ਰਕਾਰ ਦੇ ਜੀ।
ਅੱਛਾ, ਮਤਲਬ ਕਿ ਇਹਨਾਂ ਦਾ ਕੀ, ਜਿਵੇਂ ਆਹ ਵੱਡਾ ਤੁਸੀਂ ਬਣਾਇਆ, ਇਹ ਕਾਹਦੇ ਵਾਸਤੇ ਹੈ?
ਹਾਂਜੀ, ਅੱਡੋ ਇਹ ਮੰਨ ਲਾ ਭੱਠੇ ਵਾਲਾ ਵਾਸਤੇ ਜੀ।
ਭੱਠੇ ਵਾਲਿਆਂ ਵਾਸਤੇ।
ਹਾਂਜੀ।
ਤੇ ਜਿਹੜੇ ਇਹ ਖੜੇ ਨੇ ਉਹ ਉਹ ਪਿੱਛੇ ਉਹ
ਅਲੱਗ ਅਲੱਗ ਹੈ ਜੀ, ਖੇਤੀਬਾੜੀ ਦੇ ਕੰਮ ਚ ਆਉਂਦਾ ਗਾ, ਕੋਈ ਰੇਹ ਕੂੜੇ ਦੇ, ਕੋਈ ਬਰੇਤੀ ਬਜਰੀ ਦੇ।
ਅੱਛਾ, ਉਹ ਨੀਲਾ?
ਉਹ ਖੇਤੀਬਾੜੀ ਦੇ ਕੰਮ ਚ ਆਉਂਦਾ ਜੀ।
ਇਹ ਬਰੇਤੀ ਵਾਰੀ ਦੇ ਖੇਤੀਬਾੜੀ ਅੱਛਾ ਅੱਛਾ, ਟਰੈਕਟਰ ਦੇ
ਇਹ ਬਰੇਤੀ ਬਜਰੀ ਦੇ ਜੀ। ਦੇ ਹਿਸਾਬ ਨਾਲ ਲੱਗਦੇ ਆ ਜੀ ਅੱਡੋ ਅੱਡ। ਹਿਸਾਬ ਨਾਲ ਹੀ ਲੱਗਦੇ ਜੀ, ਜਿਹੋ ਜਿਹਾ ਟਰੈਕਟਰ ਉਹ ਹਿਸਾਬ ਨਾਲ ਲੱਗਦਾ ਗਾ।
ਅੱਛਾ ਅੱਛਾ, ਜਿਹੋ ਜਿਹਾ ਕੰਮ ਆ ਉਹੋ ਜਿਹਾ ਮਤਲਬ ਕਿ ਲੱਗ ਜਾਂਦਾ ਹੈ।
ਜਿਹੋ ਜਿਹਾ ਕੰਮ ਆ ਜਾਂਦਾ। ਹਾਂਜੀ ਹਾਂਜੀ ਹਾਂਜੀ।
ਹਫਤੇ ਦੇ ਵਿੱਚ ਵਿੱਚ ਤੁਸੀਂ ਦੇ ਦਿੰਦੇ ਹੋ?
ਹਾਂਜੀ।
ਤੇ ਹਾਂ ਵੀ ਮੁੰਡਾ, ਪਿੱਛੇ ਨੂੰ ਹੋ ਕਰਾਂ ਤੇ ਦਿਖਾਈਏ ਤੁਹਾਨੂੰ ਸਾਰਾ ਟਰੈਕਟਰ। ਤੇ ਤੇ ਬਾਈ ਤਿਆਰ ਕਰਦੇ ਨੇ ਲੋਡਰ ਇਹ। ਤਕਰੀਬਨ ਲੋਡਰਾਂ ਦੀ ਇਹ ਵਰਕਸ਼ਾਪ ਹੀ ਇੱਕ ਕਿਸਮ ਦੀ। ਹਰ ਟਾਈਮ ਇੱਥੇ ਪੰਜ ਪੰਜ ਦਸ ਦਸ ਲੋਡਰ ਬਣ ਕੇ ਖੜੇ ਰਹਿੰਦੇ ਨੇ ਤੇ ਬਹੁਤ ਵਧੀਆ ਇਹ ਤਕਰੀਬਨ ਸਿਸਟਮ ਨਾਲ ਬਣਾਉਂਦੇ ਨੇ। ਹੋਰ ਇਹਦੇ ਬਾਰੇ ਕੀ ਜਾਣਕਾਰੀ ਹੈ? ਕਿੰਨੇ ਜੈਕ ਲੱਗਦੇ ਨੇ, ਕਿੰਨਾ ਕਿੱਥੇ ਲਾਉਣੇ ਤੁਸੀਂ?
ਇਹ ਤਿੰਨ ਜੱਕਾਂ ਵਾਲਾ ਜੀ।
ਹਾਂ।
ਇੱਕ ਚਾਰ ਜੱਕਾਂ ਲੱਗ ਜਾਂਦਾ, ਉਹਦੇ ਬਾਈਆਂ ਤੋਂ ਦੋ ਜੱਕ ਹੁੰਦੇ ਆ ਜੀ।
ਅੱਛਾ।
ਇੱਥੇ ਇਹਦੀ ਇੱਕ ਜੱਕ ਸਿੰਗਲ ਜੱਕ ਲੱਗਾ ਹੋਇਆ।
ਅੱਛਾ।
ਉਹ ਡਬਲ ਬਾਲਟਾਂ ਵਾਲਾ ਹੁੰਦਾ।
ਅੱਛਾ, ਆ ਮਤਲਬ ਕਿ ਆਹ ਡਬਲ ਜੈਕ ਲੱਗ ਜਾਂਦਾ ਫਿਰ ਹੈ?
ਡਬਲ ਜੱਕ ਲੱਗ
ਚਾਰ ਜੱਕਾਂ ਵਾਲਾ ਬਣ ਜਾਂਦਾ।
ਅੱਛਾ ਅੱਛਾ।
ਹਾਂ, ਦੇਸੀ ਟਾਈਪ ਬਣ ਜਾਂਦਾ ਜੀ।
ਅੱਛਾ।
ਆਹ ਜੱਕ ਮੋਟੇ ਹੁੰਦੇ ਉਹਦੇ।
ਅੱਛਾ।
ਪੰਪ ਲਾ ਕੇ ਮੂਹਰੇ ਲੱਗਦਾ, ਟੈਂਕੀ ਲਾ ਕੇ ਤੇਲ ਵਾਲੀ ਮਗਰ ਲੱਗਦੀ ਹੈ। ਜੇ ਗੇਅਰ ਲਾ ਕੇ ਲਾਉਣਾ, ਉਹ ਮਗਰ ਵੀ ਲੱਗ ਜਾਂਦਾ।
ਤੇ ਜਿਹੜਾ ਅ, ਫੂਸਾ ਜਾਂ ਲੱਦਣ ਵਾਲਾ ਹੁੰਦਾ ਟਰੱਕਾਂ 'ਚ, ਉਹ ਵੀ ਬਣਾ ਦਿੰਦੇ ਹੋ?
ਹਾਂ ਜੀ, ਉਹ ਵੀ ਬਣਾ।
ਆ, ਉਹ ਵੀ ਬਣ ਜਾਂਦਾ ਹੈ। ਤੇ ਬਾਕੀ ਜਿਹੜਾ ਲਿਫਟ ਦਾ ਕੰਮ ਹੈ, ਪੰਪ ਲਿਫਟ ਵਾਲਾ ਅਲੱਗ ਲਾਇਆ ਹੋਇਆ ਇਹਦਾ ਤੁਸੀਂ?
ਨਹੀਂ, ਇਹਦੇ ਨਾਲ
ਨਹੀਂ, ਇਹਦਾ ਟਰੈਕਟਰ ਵਾਲੇ।
ਨਹੀਂ ਨਹੀਂ ਨਹੀਂ, ਉਹ ਤਾਂ ਟਰੈਕਟਰ ਵਾਲਾ ਤਾਂ ਨਾਲ ਹੀ ਹੈ, ਜਿਹੜਾ ਆਹ ਸਿਸਟਮ ਦਾ ਪੰਪ ਹੈ।
ਉਹ ਅਲੱਗ ਲੱਗ ਜਾਂਦਾ।
ਨਹੀਂ, ਇਹਦਾ ਅਲੱਗ ਲਵਾਉਣਾ ਅਲੱਗ ਲੱਗ ਜਾਂਦਾ ਜੀ।
ਹਾਂ, ਹਾਂ।
ਇਹਦਾ ਟਰੈਕਟਰ ਵਾਲਾ ਹੀ ਹੈਗਾ।
ਅੱਛਾ, ਇਹ ਰੰਗ ਟਰੈਕਟਰ ਵਾਲਾ ਹੈਗਾ।
ਹਾਂਜੀ। ਹਾਂਜੀ, ਹਾਂਜੀ।
ਉਹ ਲਾਉਂਗੇ ਅਲੱਗ ਹੈ?
ਅਲੱਗ ਲਵਾਵਾਂਗੇ ਜੀ ਬਾਅਦ ਚ, ਹਾਂ।
ਅੱਛਾ, ਮਤਲਬ ਕਿ ਇਹਦਾ ਤੇਲ ਵਿੱਚ ਟੈਂਕੀ ਉਹ ਟੈਂਕੀ ਦੇ ਵਿੱਚ ਤੁਸੀਂ ਤੇਲ ਵੀ ਪਾ ਕੇ ਦਿੰਦੇ ਹੋ?
ਟੈਂਕੀ ਅਲੱਗ ਲੱਗੂਗਾ ਜੀ, ਪੰਪ ਅਲੱਗ ਲੱਗੂਗਾ ਇਹਦਾ। ਤੇਲ ਕਿਹੜਾ ਛੱਬੀ ਲੀਟਰ ਪਾ ਕੇ ਦਿੰਦੇ ਜੀ।
ਹੈਂ, ਅੱਛਾ, ਤੇ ਉਹਦੇ ਵਿੱਚ ਕਿੰਨਾ ਤੇਲ ਪਾ ਕੇ ਦਿੰਦੇ ਹੋ?
ਛੱਬੀ ਲੀਟਰ ਤੇਲ ਕਿਹੜਾ ਪਾ ਕੇ ਦਿੰਦੇ ਜੀ।
ਤੁਸੀਂ ਕੋਲੋਂ ਪਾ ਕੇ ਦਿੰਦੇ ਹੋ ਮਤਲਬ ਕਿ?
ਕਿਹੜਾ ਚੱਲਦਾ ਕਰਕੇ ਦਿੰਦੇ, ਉਦੋਂ ਬਾਅਦ ਤੇਲ ਪਾਉਣਾ ਪੈਂਦਾ।
ਅੱਛਾ, ਜਦੋਂ ਵੀ ਮਰਜ਼ੀ ਤੁਹਾਡਾ ਨੰਬਰ ਲੈ ਕੇ ਬੰਦਾ ਸੋਥੋਂ ਜੇ ਬਣਾਉਣਾ ਹੋਵੇ ਇਹ ਤੁਹਾਡੇ ਨਾਲ ਅਪਰੋਚ ਕਰ ਸਕਦਾ ਹੈ?
ਹਾਂਜੀ, ਸੰਪਰਕ ਕਰ ਹਾਂਜੀ ਹਾਂਜੀ।
ਲੱਗੇ ਲਗਾਏ ਵੀ ਹੁੰਦੇ ਜੀ, ਲੱਗੇ ਲਗਾਏ।
ਹਾਂਜੀ ਹਾਂਜੀ ਹਾਂਜੀ।
ਆਪਣੇ ਕੋਲ ਲੱਗੇ ਲਗਾਏ ਵੀ ਤਿਆਰ ਮਿਲ ਜਾਂਦਾ।
ਸੋਨਾਲੀਕਾ ਤੇ ਅੱਗੇ ਲਗਾਈ ਮਿਲਦਾ, ਸੇਲ ਕਰਨ ਵਾਸਤੇ ਵੀ ਹੁੰਦੇ।
ਅੱਛਾ। ਮੈਂ ਤਿਆਰ ਕੀਤੇ ਵੀ ਪਏ ਹੁੰਦੇ ਤੁਹਾਡੇ?
ਹਾਂ, ਦੋ।
ਤਿੰਨ ਟਰੈਕਟਰ ਇਸ ਵਕਤ ਖੜੇ ਆ ਜੀ।
ਦੇਖੋ, ਬਾਈਆਂ ਕੋਲੇ ਲੋਡਰ ਇਹ ਤਿਆਰ ਕੀਤੇ ਵੀ ਪਏ ਹੁੰਦੇ ਆ, ਜਿਹਨੂੰ ਐਮਰਜੈਂਸੀ ਚਾਹੀਦਾ ਉਹ ਵੀ ਲਿਜਾ ਸਕਦਾ ਜਾਂ ਆਪਦੇ ਪਸੰਦ ਦਾ ਵੀ ਬਣਾ ਸਕਦਾ ਹੈਗਾ।
ਹਾਂਜੀ ਹਾਂ।
ਤੇ ਬਾਈਆਂ ਦਾ ਪਤਾ ਹੈਗਾ ਦਸ਼ਮੇਸ਼ ਐਗਰੀਕਲਚਰ ਵਰਕਸ, ਪਿੰਡ ਢੱਡੇ, ਜ਼ਿਲ੍ਹਾ ਬਠਿੰਡਾ। ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਨਾ ਲੋਡਰ ਤੋਂ ਬਿਨਾਂ ਕੰਮ ਕਰਨਾ ਬਹੁਤ ਔਖਾ ਹੈ। ਹੱਥ ਨੂੰ ਜਿਹੜੇ ਪੰਜਾਹ ਬੰਦੇ ਨਹੀਂ ਕੰਮ ਕਰ ਸਕਦੇ, ਲੋਡਰ ਇੱਕ ਲੋਡਰ ਨਾਲ ਉਨਾ ਹੋ ਜਾਂਦਾ, ਜਿਵੇਂ ਰੇਹ ਪਾਉਣੀ ਹੈ, ਮਿੱਟੀ ਪਾਉਣੀ ਹੈ, ਪਰਤ ਪਾਉਣੀ ਹੈ। ਜ਼ਮਾਨੇ ਅਨੁਸਾਰ ਪਹਿਲਾਂ ਇਹ ਕੰਮ ਲੋਕ ਹੱਥੀਂ ਕਰਦੇ ਸੀ। ਜ਼ਮਾਨੇ ਅਨੁਸਾਰ ਸਮਾਂ ਬਦਲ ਗਿਆ, ਹੁਣ ਟੈਕਨੀਕ ਨਾਲ ਕੰਮ ਕਰਨ ਲੱਗ ਗਏ। ਜਿੱਥੇ ਲੋਕ ਪਹਿਲਾਂ ਸੌ ਸੌ ਬੰਦਾ ਕੰਮ ਕਰਦਾ ਸੀ, ਉੱਥੇ ਇਹ ਇੱਕ ਮਸ਼ੀਨਰੀ ਨਾਲ ਕੰਮ ਹੋ ਜਾਂਦਾ ਉਹਨਾਂ ਅਤੇ ਸੌਖੇ ਤਰੀਕੇ ਨਾਲ ਹੋ ਜਾਂਦਾ ਅਤੇ ਜ਼ੋਰ ਵੀ ਨਹੀਂ ਲਾਉਣਾ ਪੈਂਦਾ। ਇਸ ਕਰਕੇ ਇਸ ਜ਼ਮਾਨੇ ਦੇ ਵਿੱਚ ਆਧੁਨਿਕ ਢੰਗ ਨਾਲ ਕੰਮ ਕਰਨ ਵਾਸਤੇ ਲੋਡਰ ਦੀ ਬਹੁਤ ਲੋੜ ਹੈ। ਹੁਣ ਤੁਹਾਨੂੰ ਲੋਡਰ ਤਕਰੀਬਨ ਜੇਕਰ ਚਾਹੀਦਾ ਤਾਂ ਤੁਸੀਂ ਢੱਡੇ ਮਿਲੋ ਇਹ ਵਰਕਸ਼ਾਪ ਦੇ ਵਿੱਚ ਜੰਟੀ ਵੀਰ ਨੂੰ। ਇਹ ਲੋਡਰ ਬਹੁਤ ਹੀ ਸ਼ੁੱਧ ਲੋਡਰ ਬਣਾਉਂਦੇ ਨੇ, ਬਹੁਤ ਹਾਈ ਟੈਕਨੀਕ ਨਾਲ ਬਣਾਉਂਦੇ ਨੇ, ਵਧੀਆ ਬਣਾਉਂਦੇ ਨੇ, ਠੀਕ ਹੈ। ਦੂਰ ਦੂਰ ਇਹਨਾਂ ਲੋਡਰ ਤਕਰੀਬਨ Punjab, Haryana, Delhi, Chandigarh, Himachal, J and K, Rajasthan, M P ਤੱਕ ਵੀ ਇਹਨਾਂ ਦੇ ਲੋਡਰ ਗਏ ਨੇ। ਬਹੁਤ ਡਿਮਾਂਡ ਹੈ ਅਤੇ ਜਿਸ ਵੀਰ ਨੇ ਲੋਡਰ ਬਣਾਉਣਾ ਹੋਵੇ ਤਾਂ ਇਹਨਾਂ ਨਾਲ ਲਿੰਕ ਕਰ ਸਕਦਾ। ਨੰਬਰ ਇਹਨਾਂ ਦਾ ਸਕਰੀਨ 'ਤੇ ਅਸੀਂ ਦੇ ਦੇਵਾਂਗੇ। ਆਹ ਭਾਈ ਸਾਹਿਬ ਆਏ ਨੇ ਭਾਈ ਰੂਪੇ ਤੋਂ, ਇਹਨਾਂ ਦਾ ਲੋਡਰ ਤਿਆਰ ਹੈ, ਇਹ ਲੈ ਕੇ ਹੁਣ ਜਾ ਰਹੇ ਨੇ। ਭਾਈ ਰੂਪੇ ਤੋਂ ਆਏ ਸੀ, ਇਹਨਾਂ ਨੇ ਲੋਡਰ ਬਣਾਇਆ ਹੈਗਾ ਪੱਠੇ ਵਾਸਤੇ ਅਤੇ ਇਹਨਾਂ ਨੇ ਹੁਣ ਆਪਣਾ ਅੱਜ ਲੈ ਕੇ ਜਾ ਰਹੇ ਨੇ। ਇਹਨਾਂ ਨੇ ਮਠਿਆਈ ਵਗੈਰਾ, ਲੱਡੂ ਵਗੈਰਾ ਵੰਡ ਕੇ, ਰੱਬ ਦਾ ਨਾਂ ਲੈ ਕੇ, ਭਾਈ ਰੂਪ ਚੰਦ ਜੀ ਨੂੰ ਧਿਆ ਕੇ ਇਹ ਆਪਦਾ ਲੋਡਰ ਅੱਜ ਲਿਜਾ ਰਹੇ ਨੇ। ਅਤੇ ਹੋਰ ਵੀ ਵੀਰ ਦੂਰੋਂ ਦੂਰੋਂ ਆਉਂਦੇ ਲੋਡਰ ਬਣਾਉਣ ਵਾਸਤੇ। ਤੁਹਾਨੂੰ ਵੀ ਜੇ ਲੋੜ ਹੋਵੇ ਤਾਂ ਇਹਨਾਂ ਨਾਲ ਤੁਸੀਂ ਲਿੰਕ ਕਰ ਸਕਦੇ ਹੋ। ਇਹ ਬੋਕਟ ਵਗੈਰਾ ਇਹਨਾਂ ਨੇ ਪੰਪ ਲਾਇਆ, ਇੱਕ ਅਲੱਗ ਪੰਪ ਹੈ, ਲਿਫਟ ਪੰਪ ਇਹਨਾਂ ਨੇ ਜਿਹੜਾ ਲੋਡਰ ਵਾਸਤੇ ਲਾਇਆ ਹੋਇਆ। ਇਹ ਪੰਪ ਆ ਜਾ ਰਿਹਾ ਇੱਥੋਂ ਦੀ, ਆਹ ਸਪੈਸ਼ਲ ਪਾਈਪ ਲੱਗੀ ਹੋਈ ਇਹਦੀ ਅਤੇ ਇਹ ਦੇਖੋ ਜਾਂਦੀ ਹੈ। ਇਹ ਪਾਈਪ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਤੁਹਾਡੀ ਨੌਲੇਜ ਵਾਸਤੇ ਵੀ, ਤਾਂ ਕਿ ਇਹਦਾ ਤੇਲ ਆ ਜਿਹੜਾ ਇਹ ਅਲੱਗ ਹੀ ਹੁੰਦਾ ਹੈਗਾ। ਆਹ ਟੈਂਕੀ ਹੈ, ਇਹਦੇ 'ਚ ਪੰਜਾਹ ਲੀਟਰ ਪੈਂਦਾ ਤੇਲ ਅਤੇ ਇਹ ਪਾ ਕੇ ਦਿੰਦੇ ਨੇ ਤਕਰੀਬਨ ਕਿੰਨਾ, ਛੱਬੀ ਲੀਟਰ ਇਹਦੇ 'ਚ ਲਿਫਟ ਵਾਲਾ ਗੇਅਰ ਆਇਲ ਪਾ ਕੇ ਦਿੰਦੇ ਨੇ। ਇਹਦੀ ਟੈਂਕੀ ਅਲੱਗ ਹੈ। ਇਹ ਗੇਅਰ ਆਇਲ ਹੈ ਜਾਂ ਇੰਜਨ ਆਇਲ 'ਚ, ਗੇਅਰ ਆਇਲ 'ਚ ਨਹੀਂ ਰਲਦਾ ਇਹ। ਇਹ ਅਲੱਗ ਹੀ ਇਹਨਾਂ ਨੇ ਲਿਫਟ ਪੰਪ ਇਹਨਾਂ ਨੇ ਅਲੱਗ ਹੀ ਲਾ ਤਾ ਇਹਦਾ। ਜਿੰਨੇ ਵੀ ਇਹਦੇ ਜੈਕ ਲੱਗੇ ਹੋਏ ਨੇ, ਉਹਨਾਂ ਨੂੰ ਜਿਹੜਾ ਇਹ ਗੇਅਰ ਆਇਲ ਹੈ, ਲਿਫਟ ਵਾਲਾ ਤੇਲ, ਇਹ ਅਲੱਗ ਹੀ ਉਹ ਹੁੰਦਾ। ਮਤਲਬ ਕਿ ਇਹ ਤੇਲ ਜਿਹੜਾ ਇਹਦੇ ਲਿਫਟ ਵਾਲਾ ਤੇਲ ਹੁੰਦਾ, ਉਹਦੇ ਨਾਲੋਂ ਸੈਪਰੇਟ ਰਹਿੰਦਾ, ਉਹਦੇ ਨਾਲ ਇਹ ਰਲਦਾ ਨਹੀਂ ਹੈ, ਠੀਕ ਹੈ। ਇਹ ਸਿਸਟਮ ਵਧੀਆ ਬਣਾਇਆ, ਤਕਰੀਬਨ ਬਹੁਤ ਸੋਹਣਾ ਬਣਾਇਆ। ਅਤੇ ਇੱਕ ਹੋਰ ਇਹਨਾਂ 'ਚ ਖਾਸੀਅਤ ਹੈ ਵੀ ਤੁਹਾਨੂੰ ਜਿਹੜਾ ਤੁਹਾਡੇ ਲੱਗਿਆ ਹੋਊਗਾ ਲੋਡਰ, ਉਹਦਾ ਕਲਰ ਬਿਲਕੁਲ ਟਰੈਕਟਰ ਨਾਲ ਮੈਚਿੰਗ ਹੋਊਗਾ ਅਤੇ ਤੁਹਾਨੂੰ ਇਹ ਫੀਲ ਨਹੀਂ ਹੋਣਾ ਵੀ ਇਹ ਅਲੱਗ ਲੱਗਿਆ ਹੋਇਆ। ਤੁਹਾਨੂੰ ਐਂ ਲੱਗੂਗਾ ਵੀ ਕੰਪਨੀ ਫਿਟਡ ਹੈ, ਵੀ ਇਹ ਕੰਪਨੀ ਬੰਨਿਓ ਹੀ ਲਗਾਇਆ ਗਿਆ, ਤੁਹਾਨੂੰ ਇਹ ਲੱਗੂਗਾ। ਉਹਦੇ ਨਾਲ ਬਿਲਕੁਲ ਮੈਚਿੰਗ ਕਲਰ ਕੀਤਾ। ਜੋ ਵੀ ਇਹ ਪਾਈਪਾਂ ਪਾਈਆਂ, ਉਹ ਇਸ ਤਰੀਕੇ ਨਾਲ ਫਿੱਟ ਕੀਤੀਆਂ ਵੀ ਜਿਵੇਂ ਕੰਪਨੀ ਬੈਂਡਿੰਗ ਹੁੰਦੀਆਂ, ਵੀ ਕੰਪਨੀ ਵੱਲੋਂ ਲਾਈਆਂ ਹੁੰਦੀਆਂ। ਪੂਰਾ ਮਤਲਬ ਕਿ ਸਿਸਟਮ ਹੈ ਜਿਹੜਾ, ਇਹ ਤੁਹਾਨੂੰ ਐਂ ਨਹੀਂ ਲੱਗਣਾ ਵੀ ਇਹ ਵਰਕ ਬਾਅਦ 'ਚ ਕੀਤਾ ਹੈ। ਜਦੋਂ ਇਹਨੂੰ ਰੰਗ ਹੋਊਗਾ, ਤੁਹਾਨੂੰ ਇੱਦਾਂ ਹੀ ਮਹਿਸੂਸ ਹੋਊਗਾ ਵੀ ਜਿਵੇਂ ਕੰਪਨੀ ਫਿਟਡ ਹੁੰਦਾ, ਵੀ ਕੰਪਨੀ ਵੱਲੋਂ ਨਾਲ ਹੀ ਇਹ ਜਿਵੇਂ ਵੀ ਫਿੱਟ ਕੀਤਾ ਹੁੰਦਾ। ਟਰੈਕਟਰ ਦੇ ਕਲਰ ਨਾਲ ਮੈਚਿੰਗ ਹੁੰਦਾ, ਸਾਰਾ ਰੰਗ ਵਗੈਰਾ ਇਹ ਕਰਾ ਕੇ ਦਿੰਦੇ ਨੇ। ਬਹੁਤ ਹੀ ਵਧੀਆ ਸਿਸਟਮ ਹੈ। ਅਤੇ ਪਿੱਛੇ ਵੀ ਇਹਦੇ ਜਿਹੜਾ ਉਹ ਲੱਗਦਾ ਇਹਦਾ ਭਾਰ ਬੈਲੈਂਸ ਕਰਨ ਵਾਲਾ, ਪਿੱਛੇ ਸਾਈਡ 'ਤੇ ਤੁਹਾਨੂੰ ਦਿਖਾਉਂਦੇ ਆ, ਅਤੇ ਉਹ ਵੀ ਉਹਦੇ ਵਿੱਚ ਵੀ ਤੁਹਾਨੂੰ ਬਜਰੀ ਵਗੈਰਾ ਜਾਂ ਵਜਨ ਪਾ ਕੇ, ਕਿਉਂਕਿ ਮੂਹਰੇ ਲੋਡਰ ਲੰਮਾ ਹੁੰਦਾ, ਜਦੋਂ ਭਰਦੇ ਹੈ ਤਾਂ ਉਹ ਉੱਪਰ ਚੱਕਦੇ ਆ, ਪਿਛਲੇ ਟਾਇਰ ਉਹ ਹੋ ਜਾਂਦੇ ਨੇ। ਇਸ ਕਰਕੇ ਨਾ ਬੈਲੈਂਸ ਨੂੰ ਬਰਕਰਾਰ ਰੱਖਣ ਵਾਸਤੇ ਆਹ ਬਣਾਇਆ ਹੋਇਆ ਲਿਫਟ ਦੇ ਇਹ ਲੱਗਿਆ ਹੁੰਦਾ। ਇਹਦੇ 'ਚ ਬੱਜਰੀ ਵਗੈਰਾ ਜਾਂ ਭਾਰੀ ਚੀਜ਼ ਪਾ ਦਿੰਦੇ ਨੇ ਤਾਂ ਕਿ ਟਰੈਕਟਰ ਮੂਹਰੋਂ ਖੜ੍ਹਾ ਨਾ ਹੋਵੇ। ਇਹ ਇਕੱਲਾ ਇਹ ਵੀ ਲੋਡਰ ਦੇ ਨਾਲ ਹੀ ਹੁੰਦਾ। ਅਤੇ ਇਹ ਦੇਖ ਲਓ, ਇਹਨਾਂ ਦੇ ਵੱਖ ਵੱਖ ਟਰੈਕਟਰਾਂ ਦੇ ਲੋਡਰ ਫਿੱਟ ਕੀਤੇ ਹੋਏ ਨੇ ਅਤੇ ਲੋਡਰ ਬਣਾ ਕੇ ਫਿੱਟ ਕਰਕੇ ਵੀ ਰੱਖਦੇ, ਜੇ ਕਿਸੇ ਨੂੰ ਐਮਰਜੈਂਸੀ ਚਾਹੀਦਾ ਉਹ ਵੀ ਮਿਲ ਜਾਂਦਾ। ਇਹ ਉਹੀ ਆ ਪਾਈ ਰੁਪਏ ਵਾਲੇ ਵੀਰਾਂ ਦਾ। ਅਤੇ ਇਹ ਲਾ ਕੇ ਖੜ੍ਹਾ ਕੇ ਬਣਾ ਕੇ ਵੀ ਜਦੋਂ ਇਹਨਾਂ ਕੋਲ ਟਾਈਮ ਹੁੰਦਾ ਤਾਂ ਪੰਜ ਚਾਰ ਬਣਾ ਕੇ ਰੱਖ ਲੈਂਦੇ। ਕਈ ਵਾਰੀ ਕੋਈ ਐਮਰਜੈਂਸੀ ਹੁੰਦਾ, ਬਾਹਰੋਂ ਆ ਜਾਂਦੇ ਨੇ, ਜੈਸੇ ਹਿਮਾਚਲ ਦੇ ਵਿੱਚੋਂ ਬਹੁਤ ਆਉਂਦੇ ਨੇ, ਪੱਠਿਆਂ ਦੇ ਦੂਰੋਂ ਦੂਰੋਂ ਆਉਂਦੇ ਨੇ, ਤਾਂ ਇਹ ਉਹਨਾਂ ਵਾਸਤੇ ਬਣਾ ਕੇ ਰੱਖ ਲੈਂਦੇ ਨੇ।
ਪਤਾ ਇਹਨਾਂ ਦਾ ਬਹੁਤ ਸੌਖਾ ਹੈਗਾ, ਰਾਮਪੁਰਾ ਰੋਡ, ਪਿੰਡ ਢੱਡੇ, ਦਸ਼ਮੇਸ਼ ਐਗਰੀਕਲਚਰ ਵਰਕਸ। ਆਹ ਪੰਪ ਹੈ ਜਿਹੜਾ, ਇਹ ਅਲੱਗ ਲਾਇਆ ਹੋਇਆ ਇਹਨਾਂ ਨੇ, ਪਹਿਲਾਂ ਵੀ ਤੁਹਾਨੂੰ ਦਿਖਾਇਆ ਹੋਇਆ। ਇਹ ਦੇਖੋ, ਇਹ ਪਾਈਪ ਜਾਂਦੀ ਹੈ, ਪੂਰੀ ਸਖਤ ਪਾਈਪ। ਇਹ ਇਹ ਸਿਸਟਮ ਅਲੱਗ ਹੀ ਕਰਤਾ ਇਹਨਾਂ ਨੇ। ਇਹਦੇ ਨਾਲ ਤੁਹਾਡਾ ਕੋਈ ਉਹ ਨਹੀਂ ਹੈ ਗੇਅਰ ਆਇਲ ਦਾ, ਅਤੇ ਇਹਨੂੰ ਅਲੱਗ-ਅਲੱਗ ਸੈਪਰੇਸ਼ਨ ਦਿੱਤੀ ਇਹਨਾਂ ਨੇ। ਦੇਖੋ, ਲੋਡਰ ਫਿੱਟ ਕੀਤੇ ਹੋਏ ਨੇ ਵੱਖ-ਵੱਖ ਟਰੈਕਟਰਾਂ 'ਤੇ, ਕਿੰਨੇ ਸੋਹਣੇ ਲੱਗਦੇ ਨੇ। ਅੱਛਾ, ਵੱਡੇ ਛੋਟੇ ਜਿੰਨੇ ਵੀ ਮਰਜ਼ੀ ਤੁਸੀਂ ਬਣਾ ਸਕਦੇ ਹੋ। ਜਿਵੇਂ ਜਿਹੋ ਜਿਹਾ ਟਰੈਕਟਰ ਆ, ਉਹੋ ਜਿਹੀ ਲੋਡਰ ਬਣੂਗਾ। ਵੱਡਾ ਚਾਹੀਦਾ ਵੱਡਾ ਬਣ, ਛੋਟਾ ਚਾਹੀਦਾ ਛੋਟਾ, ਪੱਠੇ ਵਾਲਾ ਅੱਡ, ਤੂੜੀ ਭਰਨ ਵਾਲਾ ਅਲੱਗ ਹੁੰਦਾ ਹੈਗਾ। ਇਹ ਜਿਹੋ ਜਿਹਾ ਵੀ ਤੁਸੀਂ ਤੁਹਾਨੂੰ ਲੋੜ ਹੈ, ਉਹੋ ਜਿਹਾ ਤੁਸੀਂ ਲੋਡਰ ਬਣਵਾ ਸਕਦੇ ਹੋਗੇ, ਠੀਕ ਹੈ।